ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ police AMRITSAR ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। 8 kg 1.87 gram heroin ਬਰਾਮਦ ਕੀਤੀ ਗਈ ਹੈ, 8 ਕਿਲੋ 187 ਗ੍ਰਾਮ, ਔਰ ਪੰਜ ਜਿਹੜੇ ਸਮਗਲਰਸ ਨੇ ਉਹ ਅਰੈਸਟ ਕੀਤੇ ਗਏ। ਇਹ ਬੜਾ ਨਵਾਂ ਮੋਡਸ ਆਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ। ਜਿਹੜਾ ਗੁਰਸੇਵਕ ਹੈ, ਇਹ ਬੇਸਿਕਲੀ ਕਿਸੇ ਘਰ ਜਾਂ ਕਿਤੇ ਜਾ ਕੇ ਜਿਹੜੀ ਹੈ ਕਨਸਾਈਨਮੈਂਟ ਨਹੀਂ ਸੀ ਰੱਖਦਾ। ਹੋਟਲ 'ਚ ਕਮਰਾ ਲੈ ਜਾਂਦਾ ਸੀ, ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ, ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ। ਭੀੜ ਭੜੱਕੇ ਵਾਲਾ ਏਰੀਆ ਚੂਜ਼ ਕਰਦੇ ਸੀਗੇ, ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦਰਫਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ, ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉੱਥੇ police ਸਸਪੈਕਟ ਕਰੇਗੀ। ਸੋ ਆਮ ਜਿਹੜੇ ਲੋਕ ਜਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦਿਆਂ ਵਾਸਤੇ, ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਜਿਹੜਾ ਚਾਚਾ ਸਮਗਲਰ ਹੈ ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ। ਦੇਖੋ, ਲੋਕ ਆਈਡੀਆ ਲੈ ਲੈਂਦੇ ਆ ਸੋਸ਼ਲ ਮੀਡੀਆ ਤੋਂ ਵੀ। ਕ੍ਰਿਮੀਨਲਸ ਹਮੇਸ਼ਾ ਡੌਜ ਕਰਨ ਦੀ ਕੋਸ਼ਿਸ਼ ਕਰਦੇ ਆ police ਨੂੰ ਤੇ ਇਨਫੋਰਸਮੈਂਟ ਏਜੰਸੀਜ਼ ਨੂੰ, ਬਟ ਗੱਲ ਅਖੀਰ ਤੇ ਉਹੀ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਤੇ ਅਲਟੀਮੇਟਲੀ ਫੜੇ ਜਾਂਦੇ ਆ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ police AMRITSAR ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। 8 kg 1.87 gram heroin ਬਰਾਮਦ ਕੀਤੀ ਗਈ ਹੈ, 8 ਕਿਲੋ 187 ਗ੍ਰਾਮ, ਔਰ ਪੰਜ ਜਿਹੜੇ ਸਮਗਲਰਸ ਨੇ ਉਹ ਅਰੈਸਟ ਕੀਤੇ ਗਏ। ਮੈਂ ਸਮਝਦਾ ਇਹ ਬਹੁਤ ਵੱਡਾ ਇੱਕ ਡਰੱਗ ਕਾਰਟਲ ਹੈ ਜਿਹੜਾ ਬਸਟ ਕੀਤਾ ਗਿਆ, ਜਿਹੜਾ ਕ੍ਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ। ਉਹ ਸਾਰਾ ਇਹ ਜਿਹੜਾ ਸਿੰਡੀਕੇਟ ਹੈ, ਇਹ ਸਾਰਾ ਬਸਟ ਕੀਤਾ ਗਿਆ। ਇਹਦੇ 'ਚ ਛੇਹਰਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਏਲੀਅਸ ਸੋਨੀ, ਇਹ ਇੱਕ ਲਿਸਟਡ ਸਾਡਾ ਸਪਲਾਇਰ ਵੀ ਹੈ, ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕੱਦਮੇ ਦਰਜ ਹੈ, ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦੇ। ਇਹਦੇ ਜਿਹੜੇ ਮੁਕੱਦਮੇ ਨੇ ਵੱਖ-ਵੱਖ ਥਾਣਿਆਂ 'ਚ ਹੈ, ANTF Mohali, Maqboolpura, Chheharta, cantonment ਔਰ ਸਿਵਲ ਲਾਈਨ, ਇਸ ਥਾਣਿਆਂ 'ਚ ਇਹਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇਹ ਕਾਫੀ ਬਦਨਾਮ ਹੀਰੋਇਨ ਸਮਗਲਰ ਹੈ।
ਇਸ ਤੋਂ ਬਾਅਦ ਪੁੱਛਗਿੱਛ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਕ ਬੇਸ ਸਮਗਲਰ ਹੈ, ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ, ਉਹਦੇ ਮਾਧਿਅਮ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ 'ਚ ਹੋਇਆ। ਗੁਰਸੇਵਕ ਸਿੰਘ ਹੈਗਾ, ਅਜਨਾਲੇ ਦਾ ਰਹਿਣ ਵਾਲਾ, 24 ਸਾਲ ਦਾ ਹੈਗਾ, ਪ੍ਰਾਈਵੇਟ ਟੀਚਰ ਦਾ ਕੰਮ ਕਰਦਾ। ਇਹ ਅਰੈਸਟ ਕੀਤਾ ਗਿਆ। ਇਹਦੇ ਤੋਂ 8 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਕੀਤੀ ਗਈ। ਜਿਹੜੀ ਮੁੱਢਲੀ ਪੁੱਛਗਿੱਛ ਤੋਂ ਗੱਲਾਂ ਸਾਹਮਣੇ ਆਈਆਂ, ਇਹ ਬੜਾ ਨਵਾਂ ਮੋਡਸ ਆਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ। ਜਿਹੜਾ ਗੁਰਸੇਵਕ ਹੈ, ਇਹ ਬੇਸਿਕਲੀ ਕਿਸੇ ਘਰ ਜਾਂ ਕਿਤੇ ਜਾ ਕੇ ਜਿਹੜੀ ਹੈ ਕਨਸਾਈਨਮੈਂਟ ਨਹੀਂ ਸੀ ਰੱਖਦਾ। ਹੋਟਲ 'ਚ ਕਮਰਾ ਲੈ ਜਾਂਦਾ ਸੀ, ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ, ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ। ਉਸ ਤੋਂ ਬਾਅਦ ਭੀੜ ਭੜੱਕੇ ਵਾਲਾ ਏਰੀਆ ਚੂਜ਼ ਕਰਦੇ ਸੀਗੇ, ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦਰਫਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ, ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉੱਥੇ police ਸਸਪੈਕਟ ਕਰੇਗੀ। ਸੋ ਆਮ ਜਿਹੜੇ ਲੋਕ ਜਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦਿਆਂ ਵਾਸਤੇ, ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਜਿਹੜਾ ਚਾਚਾ ਸਮਗਲਰ ਹੈ, ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ। ਉਹਨੂੰ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ। ਜਿਹੜੇ ਇਹਦੇ ਬਾਕੀ ਸਾਥੀ ਨੇ, ਵਿਸ਼ਾਲਦੀਪ, ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ ਹੈ, 19 ਸਾਲ ਦਾ ਹੈਗਾ। ਦੂਜਾ ਗੁਰਪ੍ਰੀਤ ਸਿੰਘ, ਇਹ ਵੀ ਅਜਨਾਲੇ ਦਾ ਹੀ ਹੈ, ਇਹ 39 ਇਅਰਸ ਦਾ ਹੈ, ਖੇਤੀਬਾੜੀ ਦਾ ਕੰਮ ਕਰਦੇ ਆ। ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਥਾਣੇ 'ਚ। ਅਰਸ਼ਦੀਪ ਜਿਹੜਾ ਹੈਗਾ, ਇੱਕ ਅਜਨਾਲੇ ਦਾ ਹੀ ਇਹ ਰਹਿਣ ਵਾਲਾ, 20 ਸਾਲ ਦਾ, ਇਹਦਾ ਚਾਹ ਦਾ ਹੀ ਦੁਕਾਨ ਕਰਦਾ ਇਹ ਰਮਦਾਸ 'ਚ, ਇਹਦੇ ਖਿਲਾਫ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਅੰਮ੍ਰਿਤਸਰ ਰੂਰਲ ਦੇ ਵਿੱਚ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹਦੀ ਅਗਵਾਈ ਡੀਸੀਪੀ ਰਵਿੰਦਰਪਾਲ ਜੀ, ਹਰਪਾਲ ਜੀ ਸਾਡੇ ਏਡੀਸੀਪੀ, ਜਗਵਿੰਦਰ ਜੀ ਏਸੀਪੀ ਵੈਸਟ, ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛੇਹਰਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਇਹਦੇ 'ਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਇਹੀ ਹੈ। ਔਰ ਇਹ ਡਰੋਨ ਦੇ ਮਾਧਿਅਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ, ਕਨਸਾਈਨਮੈਂਟਸ ਮੰਗਾਉਣੀਆਂ ਤੇ ਚੁੱਕਣੀਆਂ ਸੌਖੀਆਂ ਨੇ, ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ। ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਨਾਲ ਸ਼ੇਅਰ ਕਰਾਂਗੇ ਗੱਲ ਕਿ ਕਿਸ ਤਰ੍ਹਾਂ ਮੋਡਸ ਆਪਰੈਂਡੀ ਜਿਹੜਾ ਇਹਨਾਂ ਫਲੱਡਸ ਨੂੰ, ਕਿੱਥੇ ਤਾਂ ਲੋਕ ਐਡੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ, ਇਹ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ, ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦੇ।
ਪਾਣੀ ਪਾਣੀ ਹੈ।
ਉਹ ਤੁਹਾਨੂੰ ਦੱਸਾਂਗੇ ਜੀ, ਉਹਦੇ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ, because ਉੱਥੋਂ ਕਾਫੀ ਐਵੀਡੈਂਸ ਹੋਰ ਚੁੱਕਣੀ ਹੈ, ਪਰ ਇਹ ਮੇਨਲੀ ਅਜਨਾਲਾ ਸੈਕਟਰ ਐਕਟਿਵ ਰਿਹਾ ਜੀ।
ਆਇਆ ਫਲੱਡਸ ਦੇ ਵਿੱਚ ਹੀ ਇਹ ਸਾਰਾ ਸਮਾਨ?
ਇਹਨਾਂ ਦਿਨਾਂ 'ਚ ਹੀ ਆਇਆ ਜੀ। ਔਰ ਗੁਰਸੇਵਕ ਦੀ ਜੋ ਪੁੱਛਗਿੱਛ ਆਇਆ, 8-9 ਮਹੀਨੇ ਤੋਂ ਕਾਫੀ ਐਕਟਿਵ ਸੀਗਾ ਇਹ। ਇਹਨੇ ਕਾਫੀ ਕੰਸਾਈਨਮੈਂਟ ਚੁੱਕੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ, ਅੱਧਾ ਕਿਲੋ ਕਿਸੇ ਨੂੰ ਦੇ ਦਿੱਤੀ, ਕਿਲੋ ਕਿਸੇ ਨੂੰ ਦੇ ਦਿੱਤੀ। ਉਹ ਸਾਰਾ ਅਸੀਂ ਫਾਈਨੈਂਸ਼ੀਅਲ ਤੇ ਦੂਜਾ ਨੈਟਵਰਕ ਜਿਹੜਾ ਉਹ ਤੇ ਕੰਮ ਕਰ।
ਸਰ, ਇਸ ਤਰ੍ਹਾਂ ਫਿਲਮਾਂ 'ਚ ਵੇਖਿਆ ਜਾਂਦਾ ਕਿ ਭੀੜ ਭਾੜ ਇਲਾਕੇ ਜਾ ਕੇ ਕਿਸੇ ਨੂੰ ਬੈਗ ਹੈਂਡ ਓਵਰ ਕਰਨਾ ਰਿਐਲਿਟੀ?
ਦੇਖੋ, ਲੋਕ ਆਈਡੀਆ ਲੈ ਲੈਂਦੇ ਆ ਸੋਸ਼ਲ ਮੀਡੀਆ ਤੋਂ ਵੀ। ਕ੍ਰਿਮੀਨਲਸ ਹਮੇਸ਼ਾ ਡੌਜ ਕਰਨ ਦੀ ਕੋਸ਼ਿਸ਼ ਕਰਦੇ ਆ police ਨੂੰ ਤੇ ਐਨਫੋਰਸਮੈਂਟ ਏਜੰਸੀਜ਼ ਨੂੰ, ਬਟ ਗੱਲ ਅਖੀਰ ਤੇ ਉਹੀ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਤੇ ਅਲਟੀਮੇਟਲੀ ਫੜੇ ਹੀ ਜਾਂਦੇ ਆ।
ਕਿਹੜੇ ਕਿਹੜੇ ਭੀੜ ਭਾੜ ਵਾਲੇ ਇਲਾਕੇ 'ਚ?
ਡਿਫਰੈਂਟ ਏਰੀਆਜ਼ ਦਿੱਤੇ ਇਹਨਾਂ ਨੇ, ਕੁਝ ਹੋਰ ਸ਼ਹਿਰਾਂ ਦੇ ਵੀ ਨਾਮ ਲਏ ਆ, ਕੁਝ ਹੋਟਲ ਦੇ ਹੋਰ ਵੀ ਨਾਮ ਲਏ ਨੇ, ਉਹਦੇ ਤੇ ਵੀ ਅਸੀਂ ਕੰਮ ਕਰ।
ਕਿੰਨਾ ਸਾਲ ਪੁਰਾਣਾ ਖਿਡਾਰੀ ਹੈ ਜੀ? ਕਿਉਂਕਿ ਲੁਧਿਆਣੇ 'ਚ ਵੀ ਮੁਕੱਦਮੇ ਦਰਜ ਨੇ।
ਨਹੀਂ, ਵਿਸ਼ਾਲਦੀਪ ਤੇ ਹੈ, ਗੁਰਸੇਵਕ ਤੇ ਪਹਿਲਾਂ ਪਰਚਾ ਦਰਜ ਨਹੀਂ ਹੈ ਕੋਈ।
ਸਾਲ।
ਹਾਂਜੀ, ਇਹ ਬੇਸਿਕਲੀ 9 ਕੁ ਮਹੀਨੇ ਤੋਂ ਬਹੁਤ ਐਕਟਿਵ ਹੈ, ਪ੍ਰਾਈਵੇਟ ਟੀਚਰ ਹੈਗਾ ਤੇ ਪੈਸੇ ਦੇ ਲਾਲਚ 'ਚ ਇਹਨੇ ਕੰਟੈਕਟਸ ਬਣਾ ਕੇ ਅਕ੍ਰੋਸ ਦੀ ਬਾਰਡਰ ਅੱਗੇ ਇੱਧਰ ਸੋਨੀ ਸਾਨੀ ਹੋਣਾਂ ਨਾਲ ਸਾਰਾ ਆਪਣਾ ਇੱਕ ਵਧੀਆ ਸਿੰਡੀਕੇਟ ਤਿਆਰ ਕਰ ਲਿਆ ਸੀ।
ਸਰ, ਇਹ ਕਿੰਨੇ ਮੈਂਬਰਾਂ ਦਾ ਗੈਂਗ ਹੈ ਟੋਟਲ ਜਿਹੜਾ ਇਹ ਬਣਿਆ ਕਿਵੇਂ?
ਇਹ ਪੰਜ ਪੰਜ ਜਣੇ ਆ ਭਾਜੀ। ਸੋਨੀ ਸਿੰਘ ਹੋ ਗਿਆ, ਗੁਰਸੇਵਕ ਹੋ ਗਿਆ, ਵਿਸ਼ਾਲਦੀਪ ਜਿਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਪਰਚਾ ਦਰਜ ਹੈ, ਗੁਰਪ੍ਰੀਤ ਤੇ ਅਰਸ਼ਦੀਪ। ਇਹ ਸਾਰੇ ਜ਼ਿਆਦਾਤਰ ਲੁਧਿਆਣੇ ਆਪਣੇ ਅਜਨਾਲੇ ਦੇ ਰਹਿਣ ਵਾਲੇ ਆ ਔਰ ਸੋਨੀ ਸਿੰਘ ਸਿਰਫ ਛੇਹਰਟੇ ਦਾ ਹੈ।
ਸਰ, ਹੋਰ ਕੋਈ ਰਿਕਵਰੀ ਹੈ ਕੁਝ ਹੋਰ?
ਦੇਖੋ, ਬਿਲਕੁਲ ਕਰਾਂਗੇ ਜੀ, ਇਹਦੇ ਚ ਨੈਟਵਰਕ ਕਾਫੀ ਵੱਡਾ ਹੈ। ਅਜੇ ਅਸੀਂ ਬਾਕੀ ਜਿਹੜੇ ਪਾਕ ਕੰਟੈਕਟਸ ਨੇ ਉਹਨਾਂ ਤੇ ਵੀ ਕੰਮ ਕਰ ਰਹੇ ਹਾਂ।
ਸਰ, ਤਾਲਮੇਲ ਕਿੱਦਾਂ ਹੋਇਆ ਆਪਸ ਵਿੱਚ?
ਇਹ ਤਾਂ ਯਾਰ ਤੁਹਾਨੂੰ ਪਤਾ ਹੀ ਹੈ ਵੀ ਸਿੰਗਲ ਕੰਟਰੋਲ ਰੂਮ ਚੱਲਦਾ ਜਦੋਂ ਕ੍ਰਾਸ ਦੀ ਬਾਰਡਰ, ਉਹ ਇੱਕ ਦੂਜੇ ਨਾਲ ਮੇਲ ਮਿਲਾਪ ਕਰਾਈ ਜਾਂਦੇ ਵਰਚੁਅਲ ਨੰਬਰਸ ਤੋਂ। ਉਹੀ ਇੱਕ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਹੋ ਹੀ ਰਿਹਾ, ਤੁਹਾਨੂੰ ਹਰੇਕ ਕੇਸ ਦੇ ਵਿੱਚ ਆਪਾਂ ਦੇਖਦੇ ਹਾਂ।
ਸਰ, ਜਿਵੇਂ ਤੁਸੀਂ ਦੱਸਿਆ ਹੋਟਲ ਦੇ ਰੂਮ ਦੇ ਵਿੱਚ ਕਰਦੇ ਸੀ, ਇੱਕੋ ਹੀ ਹੋਟਲ ਦਾ ਰੂਮ ਕੀਤਾ ਸੀ ਕਿ ਅਲੱਗ?
ਅਲੱਗ-ਅਲੱਗ, ਅਲੱਗ-ਅਲੱਗ।
ਹੈਰੋਇਨ ਤੋਂ ਇਲਾਵਾ ਹੋਰ ਕੁਝ ਵੀ ਰਿਕਵਰ ਹੋਇਆ ਨਾ, ਕੋਈ ਵੈਪਨ ਵਗੈਰਾ?
ਇੱਕ ਕਰੇਟਾ ਗੱਡੀ ਹੈ ਇੱਕ, ਉਹ ਵੀ ਇਹਨੇ ਡਰੱਗ ਮਨੀ ਤੋਂ ਹੀ ਲਈ ਹੈ। ਹਾਂਜੀ।
ਆਪਣੇ ਨਾਂ ਤੇ ਜੀ?